ਸਾਡੇ ਨਾਲ ਮੌਜੂਦ ਨੇ MLA sir ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾ ਦਿੰਦੇ ਹਾਂ। ਸਰ, ਇੰਡਸਟਰੀ ਨੂੰ ਜਿਹੜਾ ਕਿ ਇੱਕ ਵੱਡਾ ਘਾਟਾ ਹੈ, ਸਿਰਫ ਇੰਡਸਟਰੀ ਨੂੰ ਨਹੀਂ, ਮੈਨੂੰ ਲੱਗਦਾ ਪੂਰੇ ਭਾਰਤ ਨੂੰ, ਪੂਰੇ ਆਰਟਿਸਟ ਜਗਤ ਨੂੰ ਜੇ ਗੱਲ ਕਰੀਏ ਤਾਂ।
ਬਿਲਕੁਲ ਤੁਸੀਂ ਠੀਕ ਹੈ ਵੀ ਇਕੱਲੇ ਇੰਡਸਟਰੀ ਨੂੰ ਘਾਟਾ ਨਹੀਂ ਪਿਆ, Film industry ਨੂੰ ਘਾਟਾ ਨਹੀਂ ਪਿਆ, ਪੂਰੇ ਪੰਜਾਬ ਨੂੰ ਘਾਟਾ ਪਿਆ। ਪੰਜਾਬੀਅਤ ਦਾ ਨੁਕਸਾਨ ਹੋਇਆ ਬੜਾ। ਜੋ ਪੰਜਾਬੀ ਦੀ ਉਹਨਾਂ ਨੇ ਸੇਵਾ ਕੀਤੀ ਆ, ਉਹ ਕਿਸੇ ਤੋਂ ਲੁਕੀ ਨਹੀਂ ਹੈਗੀ। ਅਤੇ ਅੱਜ ਬੜਾ ਗਮਗੀਨ ਮਾਹੌਲ ਆ। ਮੈਂ ਪਰਿਵਾਰ ਦੇ ਮੈਂਬਰਾਂ ਨੂੰ ਮਿਲਿਆ ਅਤੇ ਮੈਂ ਉਹਨਾਂ ਨੂੰ ਹੌਸਲਾ ਵੀ ਦਿੱਤਾ। ਇਹੋ ਜਿਹੇ ਮੌਕੇ 'ਤੇ ਹੌਸਲਾ ਵੀ ਬੰਦਾ ਕੀ ਦੇਵੇ, ਕਿਉਂਕਿ ਸ਼ਬਦ ਨਹੀਂ ਪੂਰੇ ਹੁੰਦੇ ਹੈਗੇ। ਲੇਕਿਨ ਉੱਪਰ ਵਾਲੇ ਨੇ ਜੋ ਕਰਨਾ ਹੁੰਦਾ ਉਹ ਉਹੀ ਹੁੰਦਾ। ਅਤੇ ਉਸੇ ਕਰਕੇ ਅੱਜ ਭੱਲਾ ਜੀ ਸਾਡੇ ਵਿੱਚ ਨਹੀਂ ਹੈਗੇ। ਬੜਾ ਵੱਡਾ ਘਾਟਾ ਜਿਹੜਾ ਉਹ ਸਾਨੂੰ ਪਿਆ।
ਕਹਿ ਸਕਦੇ ਕਿ ਇੰਡਸਟਰੀ ਦੇ ਵਿੱਚ ਜਿਹੜੀ ਉਹਨਾਂ ਦੀ ਪਹਿਚਾਣ ਹੈ ਬਿਲਕੁਲ ਵੱਖਰੀ ਸੀ, ਉਹਨਾਂ ਵਰਗਾ ਨਾ ਕੋਈ ਆਇਆ ਤੇ ਨਾ ਹੀ ਕੋਈ ਆਏਗਾ, ਤੇ ਜਿਹੜਾ ਉਹਨਾਂ ਦਾ ਕਮੀ ਜਿਹੜੀ ਕਿ ਹੈ ਉਹ ਅਕਸਰ ਜਿਹੜੀ ਕਿ ਸਾਨੂੰ ਮਹਿਸੂਸ
ਉਹਦੀ ਹਮੇਸ਼ਾ ਹੀ ਉਹਨਾਂ ਦੀ ਕਮੀ ਹੈ ਜਿਹੜੀ ਉਹ ਮਹਿਸੂਸ ਹੁੰਦੀ ਰਹੂਗੀ ਆਉਣ ਵਾਲੇ ਬਹੁਤ ਸਾਰੇ ਸਾਲਾਂ ਦੇ ਵਿੱਚ, ਠੀਕ ਨਹੀਂ? ਔਰ ਮਤਲਬ ਉਹਨਾਂ ਨੇ ਜੋ ਸੇਵਾ ਕੀਤੀ ਆ ਪੰਜਾਬੀ ਦੀ, ਔਰ ਜਿੱਦਾਂ ਦੀ ਸਾਫ਼ ਸੁਥਰੀ ਕਮੇਡੀ ਉਹਨਾਂ ਨੇ ਕੀਤੀ, ਲੋਕਾਂ ਨੂੰ ਹਸਾਇਆ, ਸਮਾਜ ਨੂੰ ਸਿੱਧੇ ਰਸਤੇ ਵੀ ਪਾਉਣ ਦੀਆਂ ਉਹਨਾਂ ਨੇ ਗੱਲਾਂ ਆਪਣੀ ਕਮੇਡੀ ਦੇ ਵਿੱਚ ਕੀਤੀਆਂ ਨੇ, ਉਹ ਆਮ ਬੰਦਾ ਨਹੀਂ ਕਰ ਸਕਦਾ ਹੈਗਾ। ਉਹਨਾਂ ਨੂੰ ਉੱਪਰ ਵਾਲੇ ਦੀ ਦੇਣ ਸੀ, ਜਿਹਦੇ ਕਰਕੇ ਉਹਨਾਂ ਨੇ ਇਹ ਸਾਰਾ ਕੁਛ ਕੀਤਾ।
ਤੁਹਾਡੇ ਨਾਲ ਜੇ ਗੱਲ ਕਰੀਏ ਤਾਂ ਕਿਵੇਂ ਦਾ ਰਿਸ਼ਤਾ ਜਿਹੜਾ ਕਿ ਉਹਨਾਂ ਦਾ ਰਿਹਾ?
ਸਾਡਾ ਬੜਾ ਵਧੀਆ ਰਿਸ਼ਤਾ ਰਿਹਾ ਜੀ। ਸਾਰੇ ਸਾਡੇ ਇੱਥੇ ਮੋਹਾਲੀ ਦੇ ਵਿੱਚ ਬਹੁਤ ਸਾਰੇ ਕਲਾਕਾਰ ਰਹਿੰਦੇ ਨੇ। ਮੈਂ ਤਾਂ ਖੁਸ਼ਕਿਸਮਤ ਹਾਂ ਇਸ ਗੱਲੋਂ ਬਈ ਮੋਹਾਲੀ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ, ਬਿਜ਼ਨਸਮੈਨ, ਕਲਾਕਾਰ ਅਤੇ ਹੋਰ ਹਰ ਤਰ੍ਹਾਂ ਦੇ ਆਫੀਸਰ ਜਿਹੜੇ ਨੇ ਰਹਿੰਦੇ ਨੇ, ਅਤੇ ਸਾਡਾ ਰਿਸ਼ਤਾ ਜਿਹੜਾ ਸਾਰਿਆਂ ਦੇ ਨਾਲ ਬਹੁਤ ਹੀ ਵਧੀਆ ਅਤੇ ਜਸਵਿੰਦਰ ਜੀ ਨਾਲ ਵੀ ਰਿਸ਼ਤਾ ਮੇਰਾ ਬਹੁਤ ਵਧੀਆ ਸੀ। ਪਰਮਾਤਮਾ ਉਹਨੂੰ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸਾਡੇ ਨਾਲ ਮੌਜੂਦ ਨੇ MLA sir ਤੇ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾ ਦਿੰਦੇ ਹਾਂ। ਸਰ, ਇੰਡਸਟਰੀ ਨੂੰ ਜਿਹੜਾ ਕਿ ਇੱਕ ਵੱਡਾ ਘਾਟਾ ਹੈ, ਸਿਰਫ ਇੰਡਸਟਰੀ ਨੂੰ ਨਹੀਂ, ਮੈਨੂੰ ਲੱਗਦਾ ਪੂਰੇ ਭਾਰਤ ਨੂੰ, ਪੂਰੇ ਆਰਟਿਸਟ ਜਗਤ ਨੂੰ ਜੇ ਗੱਲ ਕਰੀਏ ਤਾਂ।
ਬਿਲਕੁਲ ਤੁਸੀਂ ਠੀਕ ਹੈ ਵੀ ਇਕੱਲੇ ਇੰਡਸਟਰੀ ਨੂੰ ਘਾਟਾ ਨਹੀਂ ਪਿਆ, Film industry ਨੂੰ ਘਾਟਾ ਨਹੀਂ ਪਿਆ, ਪੂਰੇ ਪੰਜਾਬ ਨੂੰ ਘਾਟਾ ਪਿਆ। ਪੰਜਾਬੀਅਤ ਦਾ ਨੁਕਸਾਨ ਹੋਇਆ ਬੜਾ। ਜੋ ਪੰਜਾਬੀ ਦੀ ਉਹਨਾਂ ਨੇ ਸੇਵਾ ਕੀਤੀ ਆ, ਉਹ ਕਿਸੇ ਤੋਂ ਲੁਕੀ ਨਹੀਂ ਹੈਗੀ। ਅਤੇ ਅੱਜ ਬੜਾ ਗਮਗੀਨ ਮਾਹੌਲ ਆ। ਮੈਂ ਪਰਿਵਾਰ ਦੇ ਮੈਂਬਰਾਂ ਨੂੰ ਮਿਲਿਆ ਅਤੇ ਮੈਂ ਉਹਨਾਂ ਨੂੰ ਹੌਸਲਾ ਵੀ ਦਿੱਤਾ। ਇਹੋ ਜਿਹੇ ਮੌਕੇ 'ਤੇ ਹੌਸਲਾ ਵੀ ਬੰਦਾ ਕੀ ਦੇਵੇ, ਕਿਉਂਕਿ ਸ਼ਬਦ ਨਹੀਂ ਪੂਰੇ ਹੁੰਦੇ ਹੈਗੇ। ਲੇਕਿਨ ਉੱਪਰ ਵਾਲੇ ਨੇ ਜੋ ਕਰਨਾ ਹੁੰਦਾ ਉਹ ਉਹੀ ਹੁੰਦਾ। ਅਤੇ ਉਸੇ ਕਰਕੇ ਅੱਜ ਭੱਲਾ ਜੀ ਸਾਡੇ ਵਿੱਚ ਨਹੀਂ ਹੈਗੇ। ਬੜਾ ਵੱਡਾ ਘਾਟਾ ਜਿਹੜਾ ਉਹ ਸਾਨੂੰ ਪਿਆ।
ਕਹਿ ਸਕਦੇ ਕਿ ਇੰਡਸਟਰੀ ਦੇ ਵਿੱਚ ਜਿਹੜੀ ਉਹਨਾਂ ਦੀ ਪਹਿਚਾਣ ਹੈ ਬਿਲਕੁਲ ਵੱਖਰੀ ਸੀ, ਉਹਨਾਂ ਵਰਗਾ ਨਾ ਕੋਈ ਆਇਆ ਤੇ ਨਾ ਹੀ ਕੋਈ ਆਏਗਾ, ਤੇ ਜਿਹੜਾ ਉਹਨਾਂ ਦਾ ਕਮੀ ਜਿਹੜੀ ਕਿ ਹੈ ਉਹ ਅਕਸਰ ਜਿਹੜੀ ਕਿ ਸਾਨੂੰ ਮਹਿਸੂਸ
ਉਹਦੀ ਹਮੇਸ਼ਾ ਹੀ ਉਹਨਾਂ ਦੀ ਕਮੀ ਹੈ ਜਿਹੜੀ ਉਹ ਮਹਿਸੂਸ ਹੁੰਦੀ ਰਹੂਗੀ ਆਉਣ ਵਾਲੇ ਬਹੁਤ ਸਾਰੇ ਸਾਲਾਂ ਦੇ ਵਿੱਚ, ਠੀਕ ਨਹੀਂ? ਔਰ ਮਤਲਬ ਉਹਨਾਂ ਨੇ ਜੋ ਸੇਵਾ ਕੀਤੀ ਆ ਪੰਜਾਬੀ ਦੀ, ਔਰ ਜਿੱਦਾਂ ਦੀ ਸਾਫ਼ ਸੁਥਰੀ ਕਮੇਡੀ ਉਹਨਾਂ ਨੇ ਕੀਤੀ, ਲੋਕਾਂ ਨੂੰ ਹਸਾਇਆ, ਸਮਾਜ ਨੂੰ ਸਿੱਧੇ ਰਸਤੇ ਵੀ ਪਾਉਣ ਦੀਆਂ ਉਹਨਾਂ ਨੇ ਗੱਲਾਂ ਆਪਣੀ ਕਮੇਡੀ ਦੇ ਵਿੱਚ ਕੀਤੀਆਂ ਨੇ, ਉਹ ਆਮ ਬੰਦਾ ਨਹੀਂ ਕਰ ਸਕਦਾ ਹੈਗਾ। ਉਹਨਾਂ ਨੂੰ ਉੱਪਰ ਵਾਲੇ ਦੀ ਦੇਣ ਸੀ, ਜਿਹਦੇ ਕਰਕੇ ਉਹਨਾਂ ਨੇ ਇਹ ਸਾਰਾ ਕੁਛ ਕੀਤਾ।
ਤੁਹਾਡੇ ਨਾਲ ਜੇ ਗੱਲ ਕਰੀਏ ਤਾਂ ਕਿਵੇਂ ਦਾ ਰਿਸ਼ਤਾ ਜਿਹੜਾ ਕਿ ਉਹਨਾਂ ਦਾ ਰਿਹਾ?
ਸਾਡਾ ਬੜਾ ਵਧੀਆ ਰਿਸ਼ਤਾ ਰਿਹਾ ਜੀ। ਸਾਰੇ ਸਾਡੇ ਇੱਥੇ ਮੋਹਾਲੀ ਦੇ ਵਿੱਚ ਬਹੁਤ ਸਾਰੇ ਕਲਾਕਾਰ ਰਹਿੰਦੇ ਨੇ। ਮੈਂ ਤਾਂ ਖੁਸ਼ਕਿਸਮਤ ਹਾਂ ਇਸ ਗੱਲੋਂ ਬਈ ਮੋਹਾਲੀ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ, ਬਿਜ਼ਨਸਮੈਨ, ਕਲਾਕਾਰ ਅਤੇ ਹੋਰ ਹਰ ਤਰ੍ਹਾਂ ਦੇ ਆਫੀਸਰ ਜਿਹੜੇ ਨੇ ਰਹਿੰਦੇ ਨੇ, ਅਤੇ ਸਾਡਾ ਰਿਸ਼ਤਾ ਜਿਹੜਾ ਸਾਰਿਆਂ ਦੇ ਨਾਲ ਬਹੁਤ ਹੀ ਵਧੀਆ ਅਤੇ ਜਸਵਿੰਦਰ ਜੀ ਨਾਲ ਵੀ ਰਿਸ਼ਤਾ ਮੇਰਾ ਬਹੁਤ ਵਧੀਆ ਸੀ। ਪਰਮਾਤਮਾ ਉਹਨੂੰ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਸਰ, ਕਿਸ